ਆਪਾਂ ਸਾਰੇ ਹੀ ਜਾਣਦੇ ਹਾਂ ਕਿ ਬੀਤੇ ਕੁਝ ਦਿਨਾਂ ਤੋਂ ਸਾਈ ਸੁਰਿੰਦਰ ਸ਼ਾਹ ਦਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਿਰੋਧ ਹੋ ਰਿਹਾ ਤੇ ਬਹੁਤ ਸਾਰੇ ਲੋਕਾਂ ਵੱਲੋਂ ਸੁਰਿੰਦਰ ਸਾਈ ਨੂੰ ਰਾਸਤੇ ਦੇ ਵਿੱਚ ਘੇਰ ਕੇ ਵੀ ਉਹਨਾਂ ਨੂੰ ਬੁਰਾ ਭਲਾ ਬੋਲਿਆ ਜਾ ਰਿਹਾ, ਜਿਸ ਦੀਆਂ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈਆਂ ਨੇ। ਤੇ ਇਸ ਗੱਲ ਦੇ ਵਿੱਚ ਵੀ ਕੋਈ ਝੂਠ ਨਹੀਂ ਹੈ ਕਿ ਸੁਰਿੰਦਰ ਸ਼ਾਹ ਨੂੰ ਪਿਆਰ ਕਰਨ ਵਾਲਿਆਂ ਦੀ ਜੋ ਸੰਖਿਆ ਹੈ, ਉਹ ਵੀ ਲੱਖਾਂ ਦੇ ਵਿੱਚ ਹੈ। ਤੇ ਹੋ ਰਹੇ ਸੁਰਿੰਦਰ ਸਾਈ ਦੇ ਵਿਰੋਧ ਤੋਂ ਬਾਅਦ ਉਹਨਾਂ ਦੇ ਵੱਲੋਂ ਸੁਰਿੰਦਰ ਸਾਈ ਦੀ ਇਹ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕਰੀ ਜਾ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਵਾਲੀ ਵੀਡੀਓ ਦੇਖਣ ਤੋਂ ਬਾਅਦ ਕੋਈ ਵੀ ਸੁਰਿੰਦਰ ਸ਼ਾਹ ਦਾ ਵਿਰੋਧ ਕਰਨ ਤੋਂ ਪਹਿਲਾਂ 100 ਵਾਰ ਸੋਚੇਗਾ। ਸੋ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ।
ਉਸ ਮਾਲਕ ਦੀ ਕਚਹਿਰੀ ਦੇ ਵਿੱਚ ਨਿਬੇੜਾ ਹਮੇਸ਼ਾ ਕਰਮਾਂ ਦਾ ਹੁੰਦਾ ਹੈ, ਧਰਮਾਂ ਦਾ ਨਹੀਂ। ਕਦਰ ਉਹਨਾਂ ਦੀ ਉੱਥੇ ਪੈਣੀ ਹੈ ਜਿਨ੍ਹਾਂ ਦੇ ਅਮਲ ਭਾਰੀ ਨੇ। ਉੱਥੇ ਅਮਲਾਂ ਦੇ ਹੋਣਗੇ ਨਿਬੇੜੇ, ਕਿਸੇ ਨਾ ਤੇਰੀ ਜ਼ਾਤ ਪੁੱਛਣੀ। ਇੱਕੋ ਟੱਬਰ ਦਿਆਂ ਜੀਆਂ, ਜਿਨ੍ਹਾਂ ਪਰਿਵਾਰਾਂ 'ਚ ਜਿਹੜੇ ਜੀ ਚਲੇ ਗਏ, ਉਹ ਮੁੜ ਕੇ ਫਿਰ ਦੁਬਾਰਾ ਮਿਲਣ ਨਹੀਂ ਆਏ। ਇਸ ਕਰਕੇ ਰਿਸ਼ਤਿਆਂ ਨੂੰ ਕਮਜ਼ੋਰ ਨਾ ਕਰੋ, ਆਪਣੇ ਪਰਿਵਾਰਾਂ ਨੂੰ ਸਾਂਭ ਕੇ ਰੱਖੋ, ਬਚਾ ਕੇ ਰੱਖੋ।